ਕਿਸਾਨ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਛੇ ਮਹੀਨੇ ਫਸਲ ਦੀ ਉਡੀਕ ਕਰਦਾ ਹੈ ਤੇ ਆਪਣੀ ਫਸਲ ਨੂੰ ਪਾਲਦਾ ਹੈ। ਫਸਲ ਆਉਣ ਤੇ ਕਿਸਾਨ ਅਤੇ ਉਸਦੇ ਬੱਚਿਆਂ ਦੀਆਂ ਬਹੁਤ ਸਾਰੀਆਂ ਉਮੀਦਾਂ ਹੁੰਦੀਆਂ ਹਨ, ਪਰੰਤੂ ਜਦੋਂ ਕਿਸਾਨ ਪੁੱਤਾਂ ਵਾਂਗ ਪਾਲੀ ਹੋਈ ਫਸਲ ਨੂੰ ਵਾਹੁਣ ਲਈ ਮਜਬੂਰ ਹੋਵੇ ਤਾਂ ਕਿਸਾਨ ਦਾ ਦੁੱਖ ਕਿਸਾਨ ਹੀ ਜਾਣਦਾ ਹੈ। ਪਿੰਡ ਰਾਮਗੜ੍ਹ ਦੇ ਕਿਸਾਨ ਚਮਕੌਰ ਸਿੰਘ ਨੇ ਇੱਕ ਏਕੜ ਝੋਨੇ ਦੀ ਫਸਲ ਮਧਰੇ ਬੂਟੇ ਦੇ ਵਾਇਰਸ ਕਰਕੇ ਵਾਹੀ। ਕਿਸਾਨ ਨੇ ਦੱਸਿਆ ਕਿ ਉਸਨੇ ਪਚੱਤਰ ਹਜ਼ਾਰ ਰੁਪਏ ਏਕੜ ਕਿੱਲਾ ਜ਼ਮੀਨ ਠੇਕੇ ਤੇ ਲਈ ਹੋਈ ਸੀ। ਉਸ ਤੋਂ ਬਾਅਦ ਉਸਨੇ ਉਸ ਉੱਤੇ ਖਰਚ ਕੀਤਾ। ਕਿਸਾਨ ਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੋਈ ਹੈ।
ਕੀ ਨਾਮ ਹੈ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਰੁਪਿੰਦਰ ਸਿੰਘ ਹੈ ਜੀ, ਪਿੰਡ ਮੇਰਾ ਰਾਮਗੜ੍ਹ ਹੈ ਜੀ।
ਕੀ ਫਸਲ ਕਿਉਂ ਵਾਹ ਰਹੇ ਹੋ?
ਇਹ ਬੌਣੇ ਬੂਝੇ ਦੇ ਰੋਗ ਕਰਕੇ ਫਸਲ ਨੂੰ ਵਾਹਿਆ ਜਾ ਰਿਹਾ ਜੀ।
ਤੇ ਕਿੰਨਾ ਖਰਚਾ ਹੋਇਆ? ਜ਼ਮੀਨ ਆਪਣੇ ਠੇਕੇ ਤੇ ਲਈ ਹੈ?
ਇਹ ਪਚੱਤਰ ਹਜ਼ਾਰ ਨੂੰ ਠੇਕੇ ਤੇ ਲਈ ਹੋਈ, ਪੱਚੀ ਹਜ਼ਾਰ ਇਹਦੇ ਉੱਪਰ ਖਰਚਾ ਹੋਇਆ, ਨਹੀਂ ਨਹੀਂ ਕਰਦੇ ਲੱਖ ਰੁਪਏ ਦੇ ਲਵੇ ਖਰਚਾ ਹੋਇਆ ਜੀ ਇਹ ਸਾਰਾ।
ਕਿੰਨੀਆਂ ਕੁ ਸਪਰੇਹਾਂ ਕਰੀਆਂ ਜਾਂ ਹੋਰ ਕਿਵੇਂ ਸਮੱਸਿਆ ਜੀ?
ਇੱਥੇ ਬਹੁਤ ਸਪਰੇਹਾਂ ਕਰੀਆਂ ਨੇ ਜੀ, ਪਦਾਨ ਪਦੂਨ ਪਾ ਕੇ ਦੇਖੀ ਵੀ, ਸਾਰਾ ਕੁਝ ਹੀ ਕਰਕੇ ਦੇਖਿਆ ਹੈਗਾ, ਕੋਈ ਇਹਦਾ ਅਸਰ ਨਹੀਂ ਹੋਇਆ ਹੈਗਾ। ਤੇ ਇੱਕ ਕਿੱਲਾ ਇਹ, ਚਾਰ ਪੰਜ ਕਿੱਲੇ ਉਧਰ ਨੇ ਜੀ, ਨਹੀਂ ਨਹੀਂ ਕਰਦੇ ਛੇ ਸੱਤ ਲੱਖ ਦਾ ਨੁਕਸਾਨ ਹੋਇਆ ਜੀ।
ਕੀ ਮੰਗ ਕਰਦੇ ਹੋ?
ਸਰਕਾਰ ਵੱਲੋਂ ਇਹ ਮੰਗ ਕਰਦੇ ਜੀ ਥੋੜਾ ਬਹੁਤ ਮੁ- ਮੁਆਵਜ਼ਾ ਦਿੱਤਾ ਜਾਵੇ ਜੀ।
ਕਰਜ਼ਾ ਚੱਕ ਕੇ ਠੇਕੇ ਤੇ ਆਪਾਂ ਨੇ ਲਈ ਹੋਈ ਸੀ ਤੇ ਹੁਣ ਲਾ ਲਓ ਵੀ ਛੇ ਲੱਖ ਦਾ ਨੁਕਸਾਨ ਆ ਸਿੱਧਾ।
ਹਾਂਜੀ।
ਤੇ ਬਾਕੀ ਹੁਣ ਦੂਜੀ ਚ ਉਹ ਹਵਾ ਚੱਲ ਰਹੀ ਆ, ਡੋਡੀ ਉੱਡ ਰਹੀ ਆ ਉਹ।
ਹੂੰ।
ਬਾਕੀ ਹੁਣ ਤੀਹ ਪੈਂਤੀ ਕਿੱਲੇ ਠੇਕੇ ਮੰਗੂ ਨੇ ਵੀ ਹੁਣ ਤੁਸੀਂ ਦੱਸੋ ਕਿਸਾਨ ਦਾ ਕੀ ਹਾਲ ਹੋਊਗਾ।
ਕਿੰਨਾ ਕੁ ਨੁਕਸਾਨ ਹੈ ਤੁਹਾਡਾ ਕੱਲਿਆਂ ਜੇ ਲਾਈਏ ਮੋਟੇ ਤੌਰ ਤੇ?
ਮੋਟੇ ਤੌਰ ਤੇ ਦਸ ਲੱਖ ਦਾ ਨੁਕਸਾਨ ਆ ਜੀ।
ਅੱਛਾ।
ਹਾਂ, ਸਿੱਧਾ।
ਹੁਣ ਕਿਸ਼ਤਾਂ ਵੀ ਮੋੜਨੀਆਂ ਨੇ।
ਪਰਸੋਂ ਪੰਦਰਾਂ ਸੌ ਨੌ ਵੱਢੀ ਹੈ, ਤਿੰਨ ਕੁਆਂਟਲ ਦੀ ਨਿਕੜੀ ਆ ਉਹ।
ਹਾਂਜੀ।
ਉਹਦੇ ਚੋਂ ਚਾਰ ਕਿੱਲੇ ਵੱਢੇ, ਨੱਬੇ ਹਜ਼ਾਰ ਦਾ ਨੁਕਸਾਨ ਹੋਇਆ।
ਅੱਛਾ। ਚਾਰ ਕਿੱਲੋ ਚੋਂ ਨੱਬੇ ਹਜ਼ਾਰ ਦਾ ਘਾਟਾ ਪੈ ਗਿਆ।
ਘਾਟਾ ਪਿਆ ਪਿਛਲੇ ਸਾਲ ਨਾਲੋਂ।
ਅੱਛਾ ਜੀ।
ਤੇ ਹੁਣ ਦੱਸੋ ਵੀ ਉਹਦੇ ਚ ਕੋਈ ਹੱਲ ਨਹੀਂ ਬਣਦਾ।
ਹੁਣ ਅਗਲਾ ਜਿਹੜਾ ਵੀ ਹੈ, ਇਹ ਕਿਵੇਂ ਲੈ ਕੇ ਆਏ ਹੋ?
ਇਹ ਛੇ ਇਹ ਲੈ ਕੇ ਆਏ ਸੌ ਰੁਪਏ ਕਿਲੋ ਲੈ ਕੇ ਆਇਆ, ਸੱਠ ਕਿਲੋ ਵੀਹ ਦਾ ਛੇ ਹਜ਼ਾਰ ਦਾ ਵੀਹ ਆਇਆ ਤੇ ਥੈਲਾ ਡਾਈ ਦਾ ਪਊਗਾ, ਬਾਕੀ ਚਾਰ ਹਜ਼ਾਰ ਦਾ ਟਰੈਕਟਰ ਤੇਲ ਖਾ ਜੀ।
ਇਹ ਨਗਦ ਲੈ ਕੇ ਆਏ ਹੋ?
ਆਧਾਰ ਲੈ ਕੇ ਆਇਆ ਜੀ, ਨਗਦ ਹੁਣ ਅਗਰ ਕਿੱਥੋਂ ਰੁਪਈਏ ਪਏ ਨੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਸਰਕਾਰ ਕੋਲੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਖਰਚਾ ਹੀ ਦਿੱਤਾ ਜਾਵੇ ਸਾਡਾ ਬਹੁਤਾ, ਹੋਰ ਅਸੀਂ ਕੁਛ ਮੰਗਦੇ, ਸਾਡਾ ਖਰਚਾ ਹੀ ਨਿਕਲਿਆ ਵੀ ਜਿਹੜਾ ਪੱਚੀ ਹਜ਼ਾਰ ਉੱਤੇ ਖਰਚਾ ਆਇਆ। ਚਲੋ ਜਿਹੜਾ ਠੇਕਾ ਦਿੱਤਾ ਗਿਆ ਉਹ ਅਸੀਂ ਹੁਣ ਚਾਹੇ ਵੇਚ ਕੇ ਦਈਏ, ਚਾਹੇ ਕੁਛ ਕਰਕੇ ਦਈਏ,
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਹਾਲਾਤ ਨੇ ਸਮੁੱਚੇ ਇਹਨਾਂ ਦੇ ਤੁਸੀਂ ਕੀ ਕਹੋਗੇ?
ਹਾਲਾਤ ਤਾਂ ਦੇਖੋ, ਕਿਸਾਨ ਚਾਰੇ ਪਾਸੇ ਮਿਲ ਕੇ ਡੋਬੇ ਜਾ ਰਹੇ ਜੀ। ਇੱਕ ਪਾਸੇ ਡੋਬਾ ਆ ਰਿਹਾ, ਇੱਕ ਪਾਸੇ ਆਪਣੇ ਵਾਇਰਸ ਆ ਰਿਹਾ ਜੀ। ਹੁਣ ਫਸਲ ਦੇ ਸਿਰ ਤੇ ਬੰਦਾ ਛਾਲਾਂ ਮਾਰਦਾ ਜੀ। ਆੜ੍ਹਤੀ ਵੀ ਇਹਦੀ ਮਤਲਬ ਕਿ ਆਸ ਕਰਦਾ ਵੀ ਮਤਲਬ ਕਿ ਵੀ ਫਸਲ ਆਊਗੀ। ਹੁਣ ਆੜ੍ਹਤੀ ਨੂੰ ਪਹਿਲੀ ਜ਼ਿਮੀਂਦਾਰ ਪੈਸੇ ਚੱਕ ਲੈਂਦਾ, ਐਡਵਾਂਸ ਚੱਕ ਲੈਂਦਾ ਵੀ, ਕਿਉਂਕਿ ਆਸ ਹੁੰਦੀ ਹੈ ਇੱਕ ਵੀ ਜੀਰੀ ਜਾਊਗੀ, ਚੱਲ ਅੱਗੇ ਆਪਦਾ ਹਰ- ਹਰੇਕ ਜ਼ਿਮੀਂਦਾਰ ਐਡਵਾਂਸ ਪੈਸੇ ਚੱਕਦੇ। ਦੇਖੋ, ਹੁਣ ਇੱਕ ਵਾਰ ਠੇਕਾ ਦੇਣਾ ਪੈ ਗਿਆ, ਆੜ੍ਹਤੀ ਨੂੰ ਚੱਕਣੇ ਪੈ ਗਏ ਪੈਸੇ, ਉਧਰ ਦਵਾਈਆਂ ਵਾਲਾ ਮਤਲਬ ਕਿ ਹੋ ਗਿਆ। ਹੁਣ ਮੈਨੂੰ ਇਹ ਲੱਗਦਾ ਵੀ ਕਿਹੜਾ ਸਮਾਨ ਜਿਵੇਂ ਡੀਏਪੀ ਉਹਦੀ ਸ਼ਾਰਟ ਚੱਲ ਰਹੀ ਹੈ ਜੀ ਹੁਣ, ਕਿਉਂਕਿ ਹੁਣ ਬੰਦਾ ਅਗਲੀ ਫਸਲ ਕਿਵੇਂ ਵੇਚੂਗਾ? ਜਿਹੜੀ ਹੁਣ ਇਹ ਫਸਲ ਵੇਚ ਬੀਜ ਰਹੇ ਅਸੀਂ, ਇਹਦਾ ਵੀ ਹਜੇ ਕੋਈ ਪੱਕਾ ਪਤਾ ਨਹੀਂ ਹੈਗਾ ਵੀ ਅੱਗੇ ਇਹਦਾ ਰੇਟ ਕੀ ਆਊਗਾ, ਕਿਉਂਕਿ ਜੇ ਡੇਢ ਸੌ ਰੁਪਏ ਰਹਿ ਗਿਆ ਫਿਰ ਇਹ ਲਾ ਲਓ ਬੀਜ ਦਾ ਰੇਟ ਵੀ ਪੂਰਾ ਨਹੀਂ ਹੋਣਾ। ਦੇਖੋ, ਕੋਈ ਲੇਬਰ ਜ਼ਿਆਦਾ ਪੈ ਜੂਗੀ ਤੇ ਮੱਕ ਹੁਣ ਸਾਰੇ ਬੀਜ ਰਹੇ ਨੇ, ਇੱਕੋ ਚੱਲ ਪਿਆ ਜਾਂ ਮਟਰ, ਆਲੂ, ਸਾਰੀ ਚੀਜ਼ ਇਹ ਚੀਜ਼ਾਂ ਦਾ ਬੰਦਾ ਦੇਖੋ ਆਉਣੀ ਹੀ ਆਉਣਾ ਜੀ ਇਹਦੇ ਨਾਲ ਜੀ।
ਕੀ ਮੰਗ ਕਰਦੇ?
ਤੇ ਕਿਸਾਨ ਅਹ, ਵ- ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਇਹਦੀ ਗਿਰਦਾਵਰੀ ਕਰਵਾ ਕੇ ਜੀ ਤੇ ਜੋ ਵੀ ਕਿਸਾਨਾਂ ਦਾ ਮਤਲਬ ਕਿ ਬਾਂਹ ਫੜੀ ਜਾਵੇ, ਇਹਦਾ ਮੁਆਵਜ਼ਾ ਦਿੱਤਾ ਜਾਵੇ ਤੇ ਤਾਂ ਕਿਸਾਨਾਂ ਨੂੰ ਕੋਈ ਥੋੜ੍ਹਾ ਜਿਹਾ ਉੱਪਰ ਉੱਠ ਸਕਣ। ਅੰਨਦਾਤਾ ਜੀ ਇਹ ਪੁੱਤਾਂ ਵਾਂਗੂ ਫਸਲ ਬੀਜ ਕੇ ਅੱਜ ਵਾਹੁਣੀ ਪੈ ਰਹੀ ਆਪਦੇ ਹੱਥੀਂ, ਬਹੁਤ ਵੱਡੀ ਦੁੱਖ ਦੀ ਗੱਲ ਹੈ ਜੀ।
ਬਹੁਤ ਔਖਾ ਹੈ।
ਫਸਲ ਤਾਂ ਵਾਹੁਣੀ ਬਹੁਤ ਔਖੀ ਹੈ ਜੀ, ਖਰਚਾ ਹੀ ਬਹੁਤ ਆਇਆ ਵਾ ਫਸਲ ਤੇ ਜੀ।
ਜੀ।
ਹੁਣ ਲਾ ਲਾ ਵੀ ਪੰਜਾਹ ਸੱਠ ਦਿਨਾਂ ਬਾਅਦ ਜੀਰੀ ਖਰਾਬ ਹੋਣ ਲੱਗ ਗਈ ਜੀ।
ਹਾਂਜੀ।
ਇਹ 'ਚ ਕੋਈ ਛੱਡੀ ਨਹੀਂ ਕਸਰ ਵੀ ਅਸੀਂ ਕੁਝ ਪਾਇਆ ਨਹੀਂ ਇਹਦੇ ਵਿੱਚ ਜੀ।
ਹਾਂਜੀ।
ਕਲੋਰੋ ਲਾ ਲਾ, ਥਿੰਮਟ ਸਾਰਾ ਕੁਝ ਪਾਇਆ ਵਾਢਣ ਲਾ ਕੇ ਜੀ।
ਹਾਂਜੀ।
ਯੂਰੀਆ ਵੀ ਲਾ ਲਾ, ਤਿੰਨ ਤਿੰਨ ਚਾਰ ਚਾਰ ਥੈਲੇ ਪਏ ਨੇ ਜੀ। ਖਦਾਨ ਵੀ ਪਾਈ ਹੈ, ਤਿੰਨ ਸਪਰੇਹਾਂ ਵੀ ਕਰੀਆਂ ਨੇ ਅਸੀਂ ਨੇ ਜੀ।
ਹੂੰ।
ਸਾਡੀ ਤਾਂ ਐਂ ਸਾਡੀ ਤਾਂ ਇਹੀ ਮੰਗ ਹੈ ਵੀ ਸਾਡੇ ਤੋਂ ਬੀਮਾ, ਫਸਲ ਦਾ ਬੀਮਾ ਹੋਵੇ, ਸਾਨੂੰ ਮੁਆਵਜ਼ਾ ਪੂਰਾ ਮਿਲੇ।
ਕੀ ਕਹੋਗੇ ਜੀ?
ਇਹ ਬਹੁਤ ਨੁਕਸਾਨ ਹੋਇਆ ਜੀ ਇਹਨਾਂ ਦਾ, ਇਹਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ ਇਹਨਾਂ ਨੂੰ।
ਜੀ। ਨਾਮ ਹੈ, ਕਿਹੜਾ ਪਿੰਡ ਹੈ ਜੀ?
ਰਾਮਗੜ੍ਹ ਪਿੰਡ ਹੈ ਜੀ, ਨਾਮ ਬਿੱਟੂ ਆ ਜੀ।
ਤੇ ਤੁਸੀਂ ਕਿੰਨੇ ਕਿੱਲੇ ਵਾਹੇ ਨੇ, ਕਿਉਂ ਵਾਹੇ ਨੇ?
ਤੇ ਜੀ ਵਾਇਰਸ ਪੈ ਗਿਆ ਜੀ, ਬਾਉਣਾ ਬੂਝਾ ਤੀ, ਉਹਦੇ ਕਾਰਨ ਸਾਨੂੰ ਵਾਹੁਣੀ ਪੈ ਗਈ। ਦਸ ਬਾਰਾਂ ਕਿੱਲੇ ਮੇਰੇ ਜੀਰੀ ਦੇ ਖਰਾਬ ਹੋ ਗਏ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਦਸ ਬਾਰਾਂ ਲੱਖ ਦਾ ਨੁਕਸਾਨ ਹੋ ਗਿਆ।
ਅੱਛਾ, ਤੇ ਹੁਣ ਫਿਰ ਕਿੰਨਾ ਕੁ ਫਿਰ ਠੇਕੇ ਤੇ ਸੀ ਕਿ ਆਪਦੀ ਸੀ?
ਠੇਕੇ ਤੇ ਵੀ, ਆਪਦੀ ਵੀ ਜੀ।
ਅੱਛਾ, ਕਿੰਨਾ ਕੁ ਨੁਕਸਾਨ ਹੈ ਤੁਹਾਡਾ?
ਦਸ ਬਾਰਾਂ ਲੱਖ ਰੁਪਏ ਦਾ ਨੁਕਸਾਨ ਆ ਜੀ।
ਤੇ ਫਿਰ ਸਪਰੇਹਾਂ ਵਗੈਰਾ ਜਾਂ ਹੋਰ?
ਬਹੁਤ ਕੁਛ ਕਰਿਆ ਹੈ ਜੀ।
ਅੱਛਾ।
ਕੋਈ ਕਸਰ ਨਹੀਂ ਛੱਡੀ ਹੋਈ ਹੈ।
ਹਾਂਜੀ।
ਪਹਿਲਾਂ ਲੇਜ਼ਰ ਕਰਾ ਲਵਾ ਕੇ, ਰੇਹ ਪਾ ਕੇ ਜੀ, ਫੇਰ ਵਾਹਣ ਤਿਆਰ ਕਰਕੇ ਫੇਰ ਜੀਰੀ ਲਾਈ ਹੋਈ ਹੈ। ਜਦੋਂ ਐਨ ਸਿਰੇ ਤੇ ਹੁਣ ਸਾਡਾ ਟਾਈਮ ਸੀ, ਮਹੀਨੇ ਵੀਹ ਦਿਨ ਨੂੰ ਅਸੀਂ ਕਟਾਈ ਕਰਨੀ ਸੀ, ਉਹਦੇ ਅਸੀਂ ਉਲਟ ਹੈਰੋ ਨਾਲ ਪਾ ਕੇ ਹੁਣ ਵਾਹ ਕੇ ਉਲਟ ਖਰਚਾ ਸ਼ੁਰੂ ਹੋ ਗਿਆ ਸਾਡਾ।
ਬਹੁਤ ਉਮੀਦਾਂ ਵੀ ਹੁੰਦੀਆਂ ਨੇ, ਜਿਹੜੇ ਖਰਚੇ ਅੱਗੇ ਮੋੜਨੇ ਹੁੰਦੇ ਨੇ ਪੈਸੇ।
ਵੀਹ ਹਜ਼ਾਰ ਖਰਚ ਆਊ ਮੱਕ ਤੇ ਘੱਟੋ ਘੱਟ ਜੀ।
ਉਹੀ ਤਾਂ ਹੈਗਾ ਜੀ, ਦੇਖੋ ਬਾਣੀਏ ਦੇ ਵੀ ਨੇਗੇ, ਸਭ ਲਿਮਟਾਂ ਘਮਾਉਣੀਆਂ ਹੁੰਦੀਆਂ ਨੇ ਕਿਸਾਨ ਨੇ, ਬਹੁਤ ਕੁਝ ਕਰਨਾ ਹੁੰਦਾਗਾ। ਰੇਹਾਂ ਸਪਰੇਹਾਂ ਦੇ ਪੈਸੇ, ਟਰੈਕਟਰ ਦੀਆਂ ਸਪੇਅਰ ਪਾਰਟਾਂ ਦੇ ਪੈਸੇ, ਬਹੁਤ ਦੇਣਾ ਲੈਣਾ ਕਰਨਾ ਹੁੰਦਾ ਨੇ ਸਮਾਈ ਤੇ, ਉਹ ਹੁਣ ਠੱਪ ਹੋ ਰਿਹਾ।
ਕੀ ਕਹੋਗੇ ਸਰਕਾਰ ਨੂੰ, ਕੀ ਮੰਗ?
ਸਰਕਾਰ ਨੂੰ ਵੀ ਮੁਆਵਜ਼ਾ ਦੇ ਜੀ, ਦੇਖੋ ਜਿਹੜਾ ਬਣਦਾਗਾ ਸਾਨੂੰ ਘੱਟੋ ਘੱਟ ਅੱਸੀ ਹਜ਼ਾਰ ਰੁਪਏ ਏਕੜ ਦੇ ਮੁਆਵਜ਼ਾ ਮਿਲਣਾ ਚਾਹੀਦਾ ਸਾਨੂੰ। ਏਕੜ ਦਾ ਸਾਡਾ ਖਰਚਾ ਆਇਆ ਹੋਇਆ ਪਝੱਤਰ ਪਝੱਤਰ ਹਜ਼ਾਰ ਨੂੰ ਸਾਡੀਆਂ ਠੇਕੇ ਤੇ ਨੇ ਜ਼ਮੀਨਾਂ।